ਓ ਬਾਈ, ਆਹ ਕਾਹਤੋਂ ਪੱਟ ਤੇ? ਕੱਲ੍ਹ ਤਾਂ ਲਾ ਕੇ ਗਏ ਹਜੇ ਯਾਰ।
ਇਹ ਗਿੰਦਿਆ, ਇਹ ਨਾ ਮੈਂ ਕੱਲ੍ਹ ਹੈ ਨਹੀਂ ਸੀ ਤੇ ਬੰਦੇ ਲਾ ਗਏ। ਇਹ ਚਾਰ ਪਪੂਲਰ ਨਾ ਗਲਤ ਸੀ ਥੋੜ੍ਹੇ ਜਿਹੇ।
ਗਲਤ ਕੀ ਸੀ? ਵਧੀਆ ਬਾਈ, ਸਾਈਡ ਤੇ ਤਾਂ ਲੱਗੇ।
ਇੱਕ ਤਾਂ ਗਵਾਂਢੀਆਂ ਦੀ ਵੱਟ ਆਉਂਦੀ ਐ, ਆਪਾਂ ਗਵਾਂਢੀਆਂ ਦੀ ਵੱਟ ਤੋਂ 10 ਫੁੱਟ ਪਿੱਛੇ ਲਾ ਸਕਦੇ ਆਂ।
ਅੱਛਾ।
ਇਹ ਜਮਾਂ ਉੱਤੇ ਸੀ।
ਨਹੀਂ, ਇਹ ਕਾਨੂੰਨੀ ਆ ਕੋਈ?
ਕਾਨੂੰਨੀ ਆ ਬਾਈ, ਕੋਈ ਵੀ ਐਂ ਉੱਤੇ ਨਹੀਂ ਲਾ ਸਕਦਾ, ਕਿਉਂਕਿ ਉਹਦੀ ਵੀ ਫਸਲ ਮਰਨੀ ਜਾਂ ਸਾਂਝੇ ਰੱਖੋ ਆਪਦੇ ਨਾਲ। ਮੁੜ ਕੇ ਐਵੇਂ ਜਵਾਕ ਲੜੀ ਜਾਣਗੇ, ਆਪਣਾ ਕੀ ਪਤਾ ਰਹਿਣਾ ਨਹੀਂ ਰਹਿਣਾ।
ਕਲੇਸ਼ ਨਹੀਂ ਪਾਉਣਾ।
ਹਾਂ, ਇੱਕ ਕੰਬਾਈਨ ਟਪਾਉਣ ਨੂੰ ਥਾਂ ਹੈ ਨਹੀਂ ਸੀ। ਹੁਣ ਨਾਲੇ ਤਾਂ ਦੋਵੇਂ ਕੰਮ ਹੋ ਗਏ, ਕੰਬਾਈਨ ਟੱਪੂਗੀ ਵੀ ਇੱਧਰਲੇ ਵੀ, ਇੱਧਰਲੇ ਵੀ। ਇਹ ਆਪਾਂ ਰਾਹ ਰਾਹ ਨਾਲ ਲਾਏ ਆ ਬਾਈ ਇਹ।
ਅੱਛਾ, ਇਹ ਦੋਨੇ ਪਾਸੇ ਜ਼ਮੀਨ ਤੇਰੀ ਆ ਤਾਂ ਹੈ ਤਾਂ?
ਹਾਂ, ਵਾਹਣ ਆਪਣਾ ਹੀ ਆ, ਦੋਵੇਂ ਪਾਸੇ ਲਾ ਤੇ।
ਹਾਂ।
ਇਹ ਸਾਰੇ ਭਰਾ ਲਾਓ, ਪਪੂਲਰ ਹੋ ਗਏ।
ਫਾਇਦਾ ਕੀ ਆ ਬਈ ਪਪੂਲਰ?
ਫਾਇਦਾ ਬਈ ਬਹੁਤ ਹੈ, ਜੇ ਤਾਂ ਆਪਾਂ ਵੱਡਾ ਕੰਮ ਕਰਨਾ ਹੈ, ਇਹਦੀ ਇਨਕਮ ਵੀ ਲੈ ਸਕਦੇ ਆ।
ਅੱਛਾ।
ਇਹ ਮੈਂ ਲਵਾਇਆ ਬਾਲਣ ਵਾਸਤੇ। ਗਾਂਹ ਬਈ ਬਾਲਣ ਬਹੁਤ ਮਹਿੰਗਾ ਹੋਣ ਜਾ ਰਿਹਾ ਤੇ ਆਹ ਗੈਸ ਗੂਸ ਵਾਲਾ ਕੰਮ ਖਤਮ ਹੋਣ ਵਾਲਾ ਇਹ।
ਮਹਿੰਗਾਈ ਵੱਧ ਗਈ।
ਮਹਿੰਗਾਈ ਵੀ ਬਈ, ਸਵਾਦ ਹੀ ਨਹੀਂ ਬਣਨਾ। ਜਿਹੜਾ ਹੁਣ ਆਪਦੇ ਬਾਲਣ ਤੇ ਆਪਾਂ ਪਾਣੀ, ਰੋਟੀ ਪਾਣੀ ਸਾਰਾ ਕੁਝ ਬਣਾਉਂਦੇ ਹਾਂ, ਬਾਕੀ ਮੇਰਾ ਬੱਕਰੀਆਂ ਨੂੰ ਇਹਦਾ ਸੇਕ ਕਰਦਾ।
ਨਾਲ ਦੀ ਰੀਸ।
ਬਾਲਣ ਆਉਣਾ ਸਾਰੇ ਦਰਖਤ ਛਾਂਗ ਕੇ। ਇਹਦਾ ਕੀ ਹੈ, ਇਹ ਦੂਜੇ ਤੀਜੇ ਸਾਲ ਇਹ ਤਕੜੇ ਹੋ ਜਾਣਗੇ।
ਅੱਛਾ।
ਹਰੇਕ ਸਾਲ ਇੱਕ ਦੋ ਭੜਕਾ ਦਿਆ ਕਰਾਂਗੇ ਵਿੱਚੋਂ। ਬਾਲਣ ਫੁੱਲ ਰਿਹਾ ਕਰੂਗਾ, ਨਾਲੇ ਬਾਲਣ ਐ ਡੰਡਿਆਂ ਵਾਲਾ ਹੋਊ, ਕੋਈ ਕੰਡਾ ਨਹੀਂ, ਕੋਈ ਕੁਛ ਨਹੀਂ, ਆਪਣੇ ਜਵਾਕ ਤੋੜ ਤੋੜ ਕੇ ਲਾਈ ਜਾਣ।
ਨਾਲੇ ਸੀਖਾਂ ਸੂਖਾਂ ਡੱਬੀਆਂ ਵੀ ਲੈ ਜਾਂਦੇ ਫੈਕਟਰੀ।
ਉਹਦਾ ਬਈ ਤਗੜਾ ਕੰਮ ਆ, ਉਹਦੇ ਵਾਸਤੇ ਨਹੀਂ ਆਪਾਂ ਲਾਇਆ, ਇਹਦੇ ਵਾਸਤੇ ਬਸ ਬਾਲਣ ਵਾਸਤੇ।
ਬਾਲਣ ਵਾਸਤੇ ਲਾਇਆ।
ਹਾਂ, ਇਹ ਹਰੇਕ ਬੰਦਾ 2, 4, 5 ਜਾਂ 100 ਜਾਂ 50, ਸਸਤਾ ਹੈਗਾ, 20-25 ਰੁਪਈਆਂ ਦਾ ਹੈਗਾ, ਤੇ ਇਹ ਲਾਓ ਜ਼ਰੂਰ, ਤੇ 5 ਸਾਲਾਂ ਚ ਬਹੁਤ ਵੱਡੇ ਹੋ ਜਾਂਦੇ ਆ, ਇਨਕਮ ਵੀ ਲੈ ਸਕਦੇ। ਹਾਂ ਬਾਈ, ਤੁਹਾਨੂੰ ਪੂਰੇ ਪੈਸੇ ਛੱਡ ਕੇ ਜਾਊਗਾ। ਜੇ 10-12 ਲੱਖ ਦਾ ਕਿੱਲੇ ਚੋਂ ਹੁੰਦਾ ਹੈ, ਜੇ ਤੁਸੀਂ ਲਾ ਸਕਦੇ ਹੋ।
ਤੇ ਬਾਈ ਪਹਿਲਾਂ ਲਾਏ ਸੀ ਲੋਕਾਂ ਨੇ ਯਾਰ, ਬੰਦ ਕਰਤੇ ਕੇਰਾਂ, ਹੁਣ ਕਿਉਂ ਸ਼ੁਰੂ ਕਰਤੇ ਦੁਬਾਰਾ?
ਉਦੋਂ ਬਾਈ ਨਾ, ਉਦੋਂ ਉਹ ਜਿਹਾ ਟਾਈਮ ਸੀਗਾ।
ਹਾਂ।
ਠੀਕ ਆ, ਉਦੋਂ ਬਾਲਣ ਊਂ ਹੀ ਲੋਕਾਂ ਕੋਲੇ ਛਟੀਆਂ ਛੁਟੀਆਂ ਵਾਧੂ ਹੁੰਦੀਆਂ ਸੀਗੀਆਂ। ਹੁਣ ਬਾਲਣ ਬਾਈ ਬੰਦਾ ਮਾਰਿਆ ਨਹੀਂ ਮਿਲਦਾ।
ਪਹਿਲਾਂ ਕੰਨੂ ਕੰਨੂ ਹੁੰਦੇ।
ਹਾਂ, ਹੁਣ ਸਾਰਾ ਅੱਗੇ ਕੀ ਸੀ, ਲੱਕੜਾਂ ਆਪਦੀਆਂ ਪਾੜੀ ਜਾਂਦੇ।
ਕਿੱਥੋਂ ਲਵਾਏ ਆ ਤੂੰ?
ਇਹ ਅਬੋਹਰੋਂ ਬਾਈ ਫੌਜੀ ਲਾ ਕੇ ਗਿਆ, ਬਹੁਤ ਆਪੇ ਟੋਏ ਟਾਏ ਪੱਟ ਕੇ ਲਾ ਗਿਆ।
ਉਹ ਮਸ਼ੀਨ ਜਿਹੀ ਨਾਲ ਲਾਈ ਜਾਂਦੇ
ਜੀ ਸੀ, ਹਾਂ ਵਧੀਆ। ਮੈਂ ਹੈ ਨਹੀਂ ਸੀਗਾ ਇੱਥੇ।
ਹਾਂ।
ਤੇ ਉਹ ਫਿਰ ਆਹ ਕੰਬਾਈਨ ਟਪਾਉਣ ਵਾਸਤੇ ਚਾਰੇ ਹੁਣ ਇਹ ਆਪਾਂ ਸ਼ਿਫਟ ਕਰਦੇ ਆਂ ਉੱਧਰ।
ਮੈਨੂੰ ਦੇਈਂ ਨੰਬਰ ਯਾਰ, ਮੈਂ ਵੀ ਲਵਾ ਲੈਣਾ ਫਿਰ ਤਾਂ, ਇਹਦਾ ਫਾਇਦਾ ਹੀ ਆ, ਚਾਰ ਦੀਵਾਰੀ ਤੇ ਲਵਾ ਦਾਂ ਸਾਰੇ ਇੱਧਰ।
ਸਾਰੇ ਲਵਾ ਦੀਂ, ਸਾਰੇ ਲਵਾ ਦੀਂ ਬਾਈ, ਕੋਈ ਨੁਕਸਾਨ ਨਹੀਂ ਇਹਨਾਂ ਦਾ ਤੇ ਬਾਲਣ ਵਾਧੂ।
ਚਲੋ ਵਧੀਆ, ਠੀਕ ਆ, ਫਿਰ ਮਿਲਦਾ ਮੈਂ।
ਨਾ ਨਾ, ਕੋਈ ਨਹੀਂ।